ਤਾਂ ਪਾਣੀ ਦੀ ਵਾਰ ਤੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੈ, ਵਿਸ਼ੇਸ਼ ਸੈਸ਼ਨ ਹੈ। ਸੈਸ਼ਨ ਤੋਂ ਪਹਿਲਾਂ ਪੰਜਾਬ ਦੇ ਜਲ ਸਰੋਤ ਮੰਤਰੀ Barinder Goyal ਨੇ ਅਹਿਮ ਤੇ ਵੱਡੀ ਸਟੇਟਮੈਂਟ ਸਾਂਝੀ ਕੀਤੀ ਹੈ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਲੈ ਚੁੱਕਿਆ ਹੈ, ਡੈਮ ਸੇਫਟੀ ਐਕਟ ਨੂੰ ਜਿਹੜਾ ਹੈ ਰੱਦ ਕੀਤਾ ਜਾਵੇ। ਹਰਿਆਣਾ ਕੇਂਦਰ ਦੇ ਜ਼ੋਰ ਤੇ ਧੱਕੇ ਦੇ ਨਾਲ ਪਾਣੀ ਲੈਣਾ ਚਾਹੁੰਦਾ ਹੈ, ਲੇਕਿਨ ਅਜਿਹਾ ਨਹੀਂ ਹੋਣ ਦਿੱਤਾ ਜਾਏਗਾ। ਜਿਸ ਤਰੀਕੇ ਦੇ ਨਾਲ ਆਪਣਾ ਬਣਦੇ ਹਿੱਸੇ ਦਾ ਪਾਣੀ ਹਰਿਆਣਾ ਲੈ ਚੁੱਕਿਆ ਹੈ, ਲੇਕਿਨ ਜਿਹੜਾ ਵਾਧੂ ਪਾਣੀ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਵਾਧੂ ਪਾਣੀ ਜਿਹੜਾ ਹੈ ਪੰਜਾਬ ਦੇ ਕੋਲ ਵੀ ਨਹੀਂ ਹੈ।
ਪਾਣੀਆਂ ਦੇ ਮੁੱਦੇ ਤੇ ਪੰਜਾਬ ਇਕਜੁੱਟ ਹੈ ਔਰ ਪੰਜਾਬ ਕੋਈ ਵੀ ਵੱਡਾ ਫੈਸਲਾ ਲੈਣ ਲਈ ਤਿਆਰ ਹੈ। ਇਸ ਚੀਜ਼ ਦੇ ਲਈ ਅੱਜ ਸਪੈਸ਼ਲ ਸੈਸ਼ਨ ਬੁਲਾ ਲਿਆ ਗਿਆ ਹੈ। ਸਪੈਸ਼ਲ ਸੈਸ਼ਨ ਠੀਕ 11 ਵਜੇ ਜਿਹੜਾ ਉਹ ਸ਼ੁਰੂ ਹੋ ਜਾਏਗਾ। ਇਸ ਵਕਤ Barinder Goyal ਜੀ ਜੋ ਜਲ ਸਰੋਤ ਮੰਤਰੀ ਨੇ, ਮੇਰੇ ਨਾਲ ਗੱਲ ਕਰਾਂਗੇ। ਸਰ, ਕਿਵੇਂ ਦੇਖ ਰਹੇ ਹੋ ਪਾਣੀਆਂ ਨੂੰ ਲੈ ਕੇ ਲਗਾਤਾਰ ਵਿਵਾਦ? ਮੈਨੂੰ ਲੱਗਦਾ ਤੁਸੀਂ ਰਾਜਨੀਤੀ ਦੀ ਸ਼ੁਰੂਆਤ ਵੀ ਨਹੀਂ ਕੀਤੀ ਹੋਣੀ, ਉਦੋਂ ਤੋਂ ਲੈ ਕੇ ਅੱਜ ਤੱਕ ਚੱਲ ਰਹੇ ਨੇ, ਪਰ ਸੁਲਝਣ ਦਾ ਨਾਮ ਇਹ ਚੀਜ਼ਾਂ ਨਹੀਂ ਲੈ ਰਹੀਆਂ।
ਦੇਖੋ, ਵਿਵਾਦ ਤਾਂ ਕੋਈ ਹੈ ਹੀ ਨਹੀਂ, ਵਿਵਾਦ ਤਾਂ ਕ੍ਰੀਏਟ ਕੀਤਾ ਗਿਆ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਬੜੀ ਹਾ ਹੁੱਲਾ ਹੋ ਰਿਹਾ, ਬੜਾ ਰੌਲਾ ਪੈ ਰਿਹਾ ਹੈ, ਕੋਈ ਮਾਮਲਾ ਹੀ ਨਹੀਂ ਹੈ। ਬੜਾ ਕਲੀਅਰ ਸ਼ਬਦਾਂ 'ਚ ਲਿਖਿਆ ਹੋਇਆ, ਬੇਸ਼ੱਕ ਸਾਡੇ ਨਾਲ ਉਹ ਲਿਖਣ ਦੇ ਵਿੱਚ ਧੱਕੇ ਕੀਤੇ ਗਏ ਨੇ, ਜੋ ਰੂਲਜ਼ ਐਂਡ ਰੈਗੂਲੇਸ਼ਨ ਬਣਾਏ ਨੇ ਉਹਦੇ ਨਾਲ ਬਹੁਤ ਵੱਡੇ ਧੱਕੇ ਕੀਤੇ ਨੇ ਸਾਡੇ ਨਾਲ, ਪਰ ਫਿਰ ਵੀ ਅਸੀਂ ਫਿਰ ਉਹਨਾਂ ਰੈਜੂਲੇਸ਼ਨ ਜਿਹੜੇ ਰੂਲਜ਼ ਉਹਨਾਂ ਨੂੰ ਫੋਲੋ ਕਰ ਰਹੇ ਹਾਂ ਤੇ ਹਰਿਆਣਾ ਨੂੰ ਫੋਲੋ ਨਹੀਂ ਕਰ ਰਿਹਾ। ਹੁਣ ਤੁਸੀਂ ਲਾ ਲਓ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਯੂਟੀਲਾਈਜ਼ ਕਰ ਚੁੱਕਿਆ ਹੈ। ਬਕਾਇਦਾ 2.987 ਉਹਨਾਂ ਦਾ ਹਿੱਸਾ ਬਣਦਾ ਸੀ, 3.091 MAF ਪਾਣੀ ਉਹ ਯੂਟੀਲਾਈਜ਼ ਕਰ ਚੁੱਕੇ ਨੇ ਤੇ ਪਾਣੀ ਬਚਿਆ ਨਹੀਂ। 21 ਮਈ ਤੱਕ ਪਾਣੀ ਯੂਟੀਲਾਈਜ਼ ਕਰਨਾ ਸੀ, ਪੀਣ ਵਾਲਾ ਪਾਣੀ ਵੀ ਲੈਣਾ ਸੀ, ਸਾਰਾ ਕੁਝ ਕਰਨਾ ਸੀ। ਹੁਣ ਆਪਦੀ ਨਾਕਾਮੀ ਸਾਡੇ ਸਿਰ ਫੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਅਸੀਂ ਇੱਕ ਚੰਗੇ ਗਵਾਂਢੀ ਹੋਣ ਦੇ ਨਾਤੇ ਅਸੀਂ ਬਾਰ-ਬਾਰ ਇਹਨਾਂ ਨੂੰ ਲੈਟਰ ਲਿਖ ਕੇ, BBMB ਨੂੰ ਲੈਟਰ ਲਿਖ ਕੇ, ਗਵਰਨਮੈਂਟ ਆਫ ਇੰਡੀਆ ਨੂੰ ਲੈਟਰ ਲਿਖ ਕੇ ਅਸੀਂ ਕਹਿੰਦੇ ਰਹੇ ਹਾਂ ਕਿ ਇਹ ਪਾਣੀ ਆਪਣਾ ਦੇਖ ਕੇ ਵਰਤਣ। ਹਾਲਾਂਕਿ ਸਾਡਾ ਕੋਈ ਉਹ ਨਹੀਂ ਸੀ, ਕੋਈ ਸਾਡੀ ਕਹਿਣ ਦੀ ਸਾਡੀ ਕੋਈ ਮਤਲਬ ਇਹ ਵੀ ਨਹੀਂ ਸੀ ਵੀ ਅਸੀਂ ਮਜਬੂਰੀ ਨਹੀਂ ਸੀ, ਹਾਂ, ਜ਼ਿੰਮੇਵਾਰੀ ਨਹੀਂ ਸੀ ਸਾਡੀ, ਪਰ ਅਸੀਂ ਗੁਆਂਢੀ ਹੋਣ ਦੇ ਨਾਤੇ ਉਹ ਜ਼ਿੰਮੇਵਾਰੀ ਵੀ ਨਿਭਾਉਂਦੇ ਰਹੇ ਹਾਂ।
ਜ਼ਿੰਮੇਵਾਰੀ ਨਹੀਂ ਸੀ ਕੋਈ ਤੁਹਾਡੀ।
ਪਰ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਕੀਤਾ, ਕਿਉਂਕਿ ਇਹਨਾਂ ਦੇ ਇੱਕ ਕਿੱਲਾ ਵੜਿਆ ਹੋਇਆ ਦਿਮਾਗ 'ਚ ਵੀ ਅਸੀਂ ਕੇਂਦਰ ਸਰਕਾਰ ਦੇ ਜ਼ੋਰ ਤੇ ਅਸੀਂ ਧੱਕੇ ਨਾਲ ਲੈ ਲਾਂਗੇ। ਹੁਣ ਜੇ ਉੱਥੇ ਮਨੋਹਰ ਲਾਲ ਜੀ ਖੱਟਰ ਬੈਠੇ ਆ ਤੇ ਸਾਡੇ ਵੀ ਤਾਂ ਸਰਦਾਰ ਭਗਵੰਤ ਸਿੰਘ ਮਾਨ ਬੈਠੇ ਆ। ਸੋ ਅਸੀਂ ਕਿਸੇ ਫੈਸਲੇ ਨਾਲ ਅਜਿਹੇ ਨਾਲ ਨਹੀਂ ਉਹ ਕਰਾਂਗੇ। ਜੋ ਕਾਨੂੰਨ ਦੀ ਗੱਲ ਹੈ, ਕਾਨੂੰਨ ਤੋਂ ਬਾਹਰ ਜਾ ਕੇ ਵੀ ਇਹਨਾਂ ਨੇ ਪੀਣ ਦੇ ਲਈ ਪਾਣੀ ਮੰਗਿਆ ਸੀ, ਉਹ ਵੀ ਦਿੱਤਾ।
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਉਸ ਤਰ੍ਹਾਂ ਕੀਤਾ। ਪਰ ਇਹ ਜੇ ਕਹਿਣ ਤੇ ਨਹਿਰੀ ਪਾਣੀ ਅਸੀਂ ਸਾਡੇ ਕਿਸਾਨਾਂ ਦਾ ਗਲਾ ਘੋਟ ਕੇ, ਕਿਉਂਕਿ ਪੰਜਾਬ ਦੀ ਸਰਕਾਰ ਪੰਜਾਬ ਦੀ ਕਿਸਾਨੀ ਦੇ ਨਾਲ ਸੀ, ਪੰਜਾਬ ਦੀ ਕਿਸਾਨੀ ਦੇ ਨਾਲ ਹੈ ਤੇ ਪੰਜਾਬ ਦੀ ਕਿਸਾਨੀ ਦੇ ਨਾਲ ਹਮੇਸ਼ਾ ਖੜ੍ਹੀ ਰਹੇਗੀ। ਅਸੀਂ ਆਪਣੀ ਕਿਸਾਨੀ ਦਾ ਗਲਾ ਘੋਟ ਕੇ ਇਹਨਾਂ ਦੀ ਕਿਸਾਨੀ ਨੂੰ ਨਹੀਂ ਦੇ ਸਕਦੇ। ਬਾਕੀ ਸਾਰੀਆਂ ਰਿਕੁਆਇਰਮੈਂਟ ਅਸੀਂ ਇਹਨਾਂ ਦੀਆਂ ਪੂਰੀਆਂ ਕਰਤੀਆਂ।
ਹਰਿਆਣਾ ਦੇ ਮੁੱਖ ਮੰਤਰੀ ਕਹਿੰਦੇ ਇਸ ਤੋਂ ਪਹਿਲਾਂ ਤਾਂ 9300, ਕਦੇ 9200, ਕਦੇ 9100 ਕਿਊਸਿਕ ਮੀਟਰ ਤੱਕ ਪਾਣੀ ਜਾਂਦਾ ਰਿਹਾ। ਕਹਿੰਦੇ ਇਸ ਵਾਰ ਤਾਂ 8500 ਕਿਊਸਿਕ ਮੀਟਰ ਪਾਣੀ ਮੰਗਿਆ, ਕਹਿੰਦੇ ਫਿਰ ਇਸ ਵਾਰ ਕਿਉਂ ਇਨਕਾਰ ਕੀਤਾ ਜਾ ਰਿਹਾ ਹੈ?
ਜੇ ਪਹਿਲਾਂ 9000 ਕਿਊਸਿਕ 9100 ਕਿਊਸਿਕ ਜਾਂਦਾ ਰਿਹਾ ਹੈ ਤਾਂ ਉਹ ਪਿਛਲੀਆਂ ਸਰਕਾਰਾਂ ਦੇ ਵੇਲੇ ਉਹਨਾਂ ਦੀਆਂ ਨਾਕਾਮੀਆਂ ਕਰਕੇ ਜਾਂਦਾ ਰਿਹਾ ਜਾਂ ਆਪਸ ਦੇ ਵਿੱਚ ਮਿਲੇ ਜੁਲੇ ਹੋਣ ਕਰਕੇ ਜਾਂਦਾ ਰਿਹਾ। ਪਰ ਜੇ ਜਾਂਦਾ ਵੀ ਰਿਹਾ ਤਾਂ ਹਿੱਸਾ ਤਾਂ ਉਦੋਂ ਵੀ ਮੈਂਸ਼ਨ ਸੀ ਨਾ, ਹਿੱਸਾ ਲਿਖਿਆ ਉਦੋਂ ਵੀ ਹੋਇਆ ਸੀ, ਤੇ ਜੇ ਉਦੋਂ ਜਾਂਦਾ ਰਿਹਾ ਫਿਰ ਉਹ ਰਾਈਟ ਬਣ ਗਿਆ, ਕਾਨੂੰਨ ਬਣ ਗਿਆ, ਉਹ ਜਾਂਦਾ ਰਿਹਾ। ਪਰ ਹੁਣ ਅਸੀਂ 3 ਸਾਲ ਪਹਿਲਾਂ ਜਦੋਂ ਸਰਕਾਰ ਸੰਭਾਲ ਲਈ ਤੀ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਸੋਚ ਸੀ ਉਹਨਾਂ ਦੀ, ਪਹਿਲਾਂ ਹੀ ਕਿਹਾ ਸੀ ਕਿ ਪਾਣੀ ਪੰਜਾਬ ਦਾ ਬਹੁਤ ਨੀਚੇ ਜਾ ਰਿਹਾ ਹੈ, ਰੇਗਿਸਤਾਨ ਬਣ ਰਿਹਾ, ਕਿ ਉਹਨਾਂ ਦੀ ਦੂਰਦਰਸ਼ੀ ਸੋਚ ਹੈ। ਤੇ ਉਸ ਗੱਲ ਤੇ ਪਹਿਰਾ ਦਿੱਤਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਪਹਿਲੇ ਦਿਨ ਕਹਿਤਾ ਸੀ ਕਿ ਅਸੀਂ ਪਾਣੀ ਟੇਲਾਂ ਤੱਕ ਪਹੁੰਚਾਵਾਂਗੇ। ਅਸੀਂ ਆਪਣਾ ਨੈਟਵਰਕ ਐਡਾ ਮਜ਼ਬੂਤ ਕਰ ਲਿਆ ਕਿ ਅੱਜ ਸਾਡੇ ਲਈ ਪਾਣੀ ਹੈ ਹੀ ਨਹੀਂ। ਅਸੀਂ ਸਾਰੀਆਂ ਨਹਿਰਾਂ ਬਣਾਤੀਆਂ, 70 ਨਹਿਰਾਂ ਜੋ ਅਬੰਡੈਂਟ ਸੀ ਅਸੀਂ ਉਹ ਲਾਈਮਲਾਈਟ 'ਚ ਲਿਆਤੀਆਂ, ਸਾਰੀਆਂ ਅਸੀਂ ਨਹਿਰਾਂ ਪੱਕੀਆਂ ਕਰਤੀਆਂ, ਕੰਕਰੀਟ ਦੇ ਅਸੀਂ ਰਜਵਾਹੇ ਬਣਾਤੇ, 17,000 ਖਾਲ ਅਸੀਂ ਬਣਾਤੇ। ਅਸੀਂ ਆਪਣਾ ਨੈਟਵਰਕ ਮਜ਼ਬੂਤ ਕਰਕੇ ਅਸੀਂ ਆਪਣੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ।
ਅੱਛਾ, ਤੁਹਾਡਾ ਤਾਂ ਏਰੀਆ ਵੀ ਉਸ ਤਰੀਕੇ ਦਾ, ਇੱਕ ਤਾਂ ਟੇਲਾਂ ਵਾਲਾ ਏਰੀਆ ਆ ਗਿਆ, ਦੂਸਰਾ ਤੁਹਾਡਾ ਏਰੀਆ ਉਹ ਏਰੀਆ ਜਿਹੜਾ ਹੜ੍ਹਾਂ ਦੀ ਮਾਰ ਅਧੀਨ ਆਉਂਦਾ ਹੈਗਾ। ਹਰਿਆਣਾ ਕਹਿੰਦੇ ਹਮੇਸ਼ਾ ਉਸ ਸਮੇਂ ਪਾਣੀ ਲਈ ਮਨਾ ਕਰ ਦਿੰਦਾ ਜਦੋਂ ਤੁਹਾਡਾ ਲਹਿਰਾ ਗਾਗਾ ਹੋਵੇ, ਚਾਹੇ ਜਲੰਧਰ ਹੋਵੇ, ਸਾਡਾ ਲੁਧਿਆਣਾ ਹੋਵੇ, ਚਾਹੇ ਫਿਰੋਜ਼ਪੁਰ, ਫਾਜ਼ਿਲਕਾ, ਉਹਨਾਂ ਏਰੀਆ ਦੇ ਵਿੱਚ ਹੜ੍ਹ ਦੀ ਸਿਚੁਏਸ਼ਨ ਹੁੰਦੀ ਹੈ।
ਇਹੀ ਗੱਲ ਤਾਂ ਅਸੀਂ ਕਹਿੰਦੇ ਹਾਂ ਕਿ ਸਾਡਾ ਪਾਣੀ ਨਾਨ ਰਾਈਪੇਰੀਅਨ ਰਾਜਾਂ ਨੂੰ ਦਿੱਤਾ ਗਿਆ ਹੈ। ਹੁਣ ਦਰਿਆ ਤੇ ਸਾਡੇ ਵਹਿੰਦੇ ਆ, ਜਦੋਂ ਹੜ੍ਹ ਆਉਂਦੇ ਨੇ ਮਾਰ ਅਸੀਂ ਪੈਂਦੀ ਹੈ ਸਾਨੂੰ। ਅਸੀਂ ਹੜ੍ਹਾਂ ਵੇਲੇ ਇਹਨਾਂ ਨੂੰ ਕਿਹਾ ਸੀ, ਰਾਜਸਥਾਨ ਨੇ ਵੀ ਲਿਖ ਕੇ ਦਿੱਤਾ, ਹਰਿਆਣਾ ਨੇ ਵੀ ਲਿਖ ਕੇ ਦਿੱਤਾ ਕਿ ਸਾਨੂੰ ਪਾਣੀ ਦੀ ਲੋੜ ਨਹੀਂ। ਉਹ ਪਾਣੀ ਮਾਰ ਤਾਂ ਸਾਨੂੰ ਰਿਹਾ। ਉਹ ਕਹਿੰਦੇ ਜਿਵੇਂ ਖਾਣ ਪੀਣ ਨੂੰ ਡੂਮ ਨਹੀਂ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਰਹੀ ਹੈ ਸਾਡੇ ਨਾਲ। ਅਸੀਂ ਜਦੋਂ ਹੜ੍ਹਾਂ ਦੀ ਮਾਰ ਝੱਲਦੇ ਹਾਂ ਅਸੀਂ ਝੱਲਦੇ ਹਾਂ, ਤੇ ਜਦੋਂ ਪਾਣੀ ਵਰਤਣਾ ਉਦੋਂ ਇਹ ਮੂਹਰੇ ਹੋ ਜਾਂਦੇ ਆ। ਹੁਣ ਮੇਰਾ ਹਲਕਾ ਲਹਿਰਾ ਹੈ, ਸਭ ਤੋਂ ਵੱਡੀ ਮਾਰ ਹੈ 46-42 ਹਜ਼ਾਰ ਏਕੜ ਜਿਹੜੀ ਫਸਲ ਹੈ ਪਿਛਲੇ ਹੜ੍ਹਾਂ ਦੇ ਵਿੱਚ ਬਰਬਾਦ ਹੋਈ, ਤੇ ਉਹਦੇ ਨਾਲ ਲੱਗਦਾ ਹਰਿਆਣਾ ਕਹਿੰਦੇ ਬੰਨ ਨਹੀਂ ਬੰਨਣਾ ਸਾਨੇ, ਡੁੱਬਣ ਨੂੰ ਤਾਂ ਅਸੀਂ ਤੇ ਪਾਣੀ ਵਰਤਣ ਪਿੱਛੇ ਇਹ ਆ ਜਾਂਦੇ ਆ। ਇਹ ਸਰਾਸਰ ਪੰਜਾਬ ਦੇ ਨਾਲ ਧੱਕੇਸ਼ਾਹੀ 1955 ਤੋਂ ਹੁੰਦੀ ਆ ਰਹੀ ਹੈ, ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਪਰ ਹੁਣ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕੋਈ ਧੱਕੇਸ਼ਾਹੀ ਨਾ ਕਰੇਗੀ ਤੇ ਨਾ ਸਹੇਗੀ।
ਅੱਜ ਇਹ ਜਿਹਾ ਕੀ ਕਰਨ ਜਾ ਰਹੇ ਹੋ ਕਿ ਜਿਹੜਾ ਇਸ ਧੱਕੇਸ਼ਾਹੀ ਦਾ ਜਵਾਬ ਕਾਗਜ਼ਾਂ ਪੱਤਰਾਂ ਦੇ ਨਾਲ ਮੰਤਰੀ ਸਾਹਿਬ ਦੇਣ ਜਾ ਰਹੇ ਆ?
ਇਹ ਸੈਸ਼ਨ ਦੇ ਵਿੱਚ ਹੀ ਦੱਸਾਂਗੇ, ਉੱਥੇ ਦੇਖੋਗੇ ਤੁਸੀਂ ਸਾਰਾ ਕੁਝ।
ਦੂਸਰੀ ਚੀਜ਼ ਇੱਕ ਹੋਰ ਹੈਗੀ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਡਿਮਾਂਡ ਹੋ ਰਹੀ ਹੈ ਕਿ ਡੈਮ ਸੇਫਟੀ ਐਕਟ ਹੈ ਉਸ ਨੂੰ ਰੱਦ ਕੀਤਾ ਜਾਵੇ, ਕੋਈ ਅੱਜ ਕਦਮ ਹੈ ਜਿਹੜਾ ਇਸ ਨੂੰ ਲੈ ਕੇ ਚੁੱਕਣ ਜਾ ਰਹੇ ਹੋ? ਹਾਂ ਜਾਂ ਨਾ ਦੇ ਵਿੱਚ ਜੇ ਜਵਾਬ ਦੇ ਸਕਦੇ।
ਅੱਜ ਮੈਂ ਇਸ ਦੀ ਗੱਲ ਤਾਂ ਨਹੀਂ ਕਰਦਾ, ਪਰ ਡੈਮ ਸੇਫਟੀ ਐਕਟ ਹੈ ਜਿਹੜਾ ਬਿਲਕੁਲ ਰੱਦ ਹੋਣਾ ਚਾਹੀਦਾ, ਕਿਉਂਕਿ ਡੈਮ ਜਿਹੜੇ ਸਟੇਟ ਦੇ ਡੈਮ ਨੇ, ਇਹ ਇਕੱਲੇ ਸਾਡੇ ਲਈ ਨਹੀਂ, ਆਲ ਓਵਰ ਇੰਡੀਆ ਦੀ ਗੱਲ ਹੈ। ਆਲ ਓਵਰ ਇੰਡੀਆ ਦਾ ਕੰਟਰੋਲ ਹੈ ਜਿਹੜਾ ਸੈਂਟਰ ਨੇ ਆਪਦੇ ਹੱਥ 'ਚ ਲੈ ਲਿਆ। ਇਹਨਾਂ ਨੂੰ ਕੀ ਰਾਈਟ ਹੈ ਜੀ? ਹੁਣ ਸਾਨੂੰ ਪਤਾ ਇਸ ਡੈਮ ਦੇ ਵਿੱਚ ਕੀ ਕਰਨਾ ਹੈ, ਕੀ ਤਬਦੀਲੀ ਕਰਨੀ ਹੈ, ਕੀ ਅਸੀਂ ਇਹਦੇ 'ਚ ਵਾਧਾ ਕਰਨਾ ਹੈ, ਕੀ ਘਾਟਾ ਕਰਨਾ ਹੈ, ਕਿੱਥੇ ਅਸੀਂ ਕੀ ਕਰਨਾ ਹੈ, ਸਾਡੇ ਇੰਜੀਨੀਅਰ ਜਾਣਦੇ ਨੇ, ਸਾਡਾ ਉਰੇ ਸਟਾਫ ਬੈਠੇ ਹੈ ਤੇ ਕੰਟਰੋਲ ਇਹਨਾਂ ਨੇ ਲੈ ਲਿਆ। ਇਹ ਟੋਟਲ ਗਲਤ ਹੈ। ਇਹ ਜੋ ਸੈਂਟਰ ਗਵਰਨਮੈਂਟ ਹੈ, ਮੈਂ ਸਮਝਦਾ ਇਹ ਸਾਰਾ ਕੁਝ ਆਪਦੇ ਹੱਥਾਂ ਦੇ ਵਿੱਚ ਕਰਕੇ ਸਟੇਟਾਂ ਨੂੰ ਨਿਹੱਥੇ ਕਰਨਾ ਚਾਹੁੰਦੀ ਹੈ, ਔਰ ਉਹ ਕਰ ਰਹੇ ਨੇ।
ਕੋਸ਼ਿਸ਼ ਕਰੋਗੇ ਕਿ ਇਸ ਦਾ ਕੋਈ ਵਿਰੋਧ ਹੋਵੇ ਵਿਧਾਨ ਸਭਾ ਦੇ ਵਿੱਚ, ਘੱਟੋ ਘੱਟ ਇੱਕ ਮੈਸੇਜ ਆਵੇ ਕਿ ਪੰਜਾਬ ਇਸ ਡੈਮ ਸੇਫਟੀ ਐਕਟ ਦੀ ਸਪੋਰਟ ਨਹੀਂ ਕਰਦਾ?
ਨਹੀਂ, ਅਸੀਂ ਤਾਂ ਇਹਦੀ ਕਰਦੇ ਨਹੀਂ। ਅਸੀਂ ਤਾਂ ਕਹਿੰਦੇ ਹਾਂ ਵੀ ਸਾਰੇ ਜਿਹੜੇ ਸਟੇਟਾਂ ਨੇ ਉਹਨਾਂ ਨੂੰ ਅਧਿਕਾਰ, ਸਾਰੀਆਂ ਸਟੇਟਾਂ ਇਹ ਗੱਲ ਕਹਿ ਰਹੀਆਂ ਨੇ, ਔਰ ਹੈ ਵੀ ਗੱਲ ਸਹੀ ਹੈ, ਪਰ ਇਹ ਤਾਂ ਧੱਕੇ ਨਾਲ ਕਰ ਦਿੰਦੇ ਤੇ ਲਾਗੂ, ਪੁੱਛਦਾ ਕੋਈ ਹੈ ਨਹੀਂ ਸੀ, ਤੇ ਇਹਨਾਂ ਨੇ ਜਿਹੜਾ ਕਾਨੂੰਨ ਬਣਾਤਾ ਉਹੀ ਮੰਨ ਲਿਆ ਲੋਕਾਂ ਨੇ। ਪਰ ਅਸੀਂ ਨਹੀਂ ਮੰਨਾਂਗੇ। ਅਸੀਂ ਜਿਹੜੇ ਗਲਤ ਕਾਨੂੰਨ ਨੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ।
ਸੋ ਅੱਜ ਦੇਖਣਾ ਹੋਵੇਗਾ ਕਿ ਜਵਾਬ ਤੁਹਾਡਾ ਕੀ ਆਉਂਦਾ ਹੈਗਾ। ਤਾਂ ਸਾਫ਼ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਸੀ Barinder Goyal ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਡੈਮ ਸੇਫਟੀ ਐਕਟ ਹੈ ਜਿਹੜਾ ਇਹ ਵੀ ਪੰਜਾਬ ਦੇ ਹੱਕ ਵਿੱਚ ਔਰ ਬਾਕੀ ਸੂਬਿਆਂ ਦੇ ਹੱਕ ਦੇ ਵਿੱਚ ਨਹੀਂ ਹੈ ਔਰ ਬਿਲਕੁਲ ਗਲਤ ਹੈ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।